ਪੁਰਾਣੇ ਜ਼ਮਾਨੇ ਦੀ ਗੱਲ ਹੈ, ਜਦੋਂ ਦਿਨ ਸਾਫ਼ ਸਵੇਰ ਦੇ ਸੂਰਜ ਨਾਲ ਚਮਕਦੇ ਸਨ ਅਤੇ ਰਾਤਾਂ ਤਾਰਿਆਂ ਦੇ ਰੋਸ਼ਨ ਦਰਿਆ ਲੱਗਦੀਆਂ ਸਨ। ਪਹਾੜਾਂ ਦੀ ਇੱਕ ਝਰਨਾ ਘਾਟੀ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ, ਜਿਸ ਦਾ ਨਾਂ ਮਨੋਹਰਪੁਰ ਸੀ। ਇਹ ਪਿੰਡ ਆਪਣੀ ਖੂਬਸੂਰਤੀ ਲਈ ਮਸ਼ਹੂਰ ਸੀ। ਹਰੇ ਭਰੇ ਪਹਾੜ, ਵਗਦੇ ਝਰਨੇ ਅਤੇ ਸੁਗੰਧਿਤ ਫੁੱਲਾਂ ਨਾਲ ਭਰਪੂਰ ਇਹ ਪਿੰਡ ਪ੍ਰਕਿਰਤੀ ਦੀ ਇੱਕ ਮਿਸਾਲ ਸੀ। ਪਰ ਇਸ ਪਿੰਡ ਵਿੱਚ ਰਿਹਾ ਕਰਨ ਵਾਲੇ ਲੋਕਾਂ ਦੇ ਵਿਚਾਰ ਅਜੀਬ ਸਨ। ਜਿੱਥੇ ਚੰਗੇ ਅਤੇ ਦਿਆਲੂ ਲੋਕ ਆਪਣੇ ਸਧਾਰਨ ਜੀਵਨ ਵਿੱਚ ਹਰ ਰੋਜ਼ ਮੁਸੀਬਤਾਂ ਦਾ ਸਾਹਮਣਾ ਕਰਦੇ, ਉੱਥੇ ਸਵਾਰਥੀ ਅਤੇ ਬੁਰੇ ਲੋਕ ਸੁੱਖ ਸਮਰਿੱਧੀ ਨਾਲ ਆਪਣੀ ਜ਼ਿੰਦਗੀ ਬਿਤਾਉਂਦੇ। ਪਿੰਡ ਦੇ ਲੋਕ ਸਵਾਰਥ ਅਤੇ ਦੌਲਤ ਦੇ ਪਿੱਛੇ ਦੌੜਦੇ ਸਨ ਅਤੇ ਜਦੋਂ ਕਿਸੇ ਚੰਗੇ ਵਿਅਕਤੀ ਨੂੰ ਕੋਈ ਦੁੱਖ ਜਾਂ ਮੁਸੀਬਤ ਘੇਰ ਲੈਂਦੀ, ਲੋਕ ਉਸ ਨੂੰ ਬੇਵਕੂਫ ਕਹਿੰਦੇ। ਉਹ ਹੱਸਦੇ ਹੋਏ ਕਹਿੰਦੇ, ਚੰਗਾ ਬਣਨ ਦਾ ਕੀ ਲਾਭ ਜਦ ਰੱਬ ਵੀ ਤੇਰੇ ਨਾਲ ਨਹੀਂ ਹੈ। ਇਹ ਸਮਾਜਿਕ ਸੋਚ ਕਈ ਸਾਲਾਂ ਤੋਂ ਪਿੰਡ ਵਿੱਚ ਰਚੀ ਬਸੀ ਹੋਈ ਸੀ। ਇਸ ਪਿੰਡ ਵਿੱਚ ਇੱਕ ਗਰੀਬ ਮਜ਼ਦੂਰ ਰਹਿੰਦਾ ਸੀ, ਜਿਸ ਦਾ ਨਾਮ ਕਬੀਰ ਸੀ। ਕਬੀਰ ਨੂੰ ਪਿੰਡ ਦਾ ਸਭ ਤੋਂ ਦਿਆਲੂ ਅਤੇ ਚੰਗਾ ਵਿਅਕਤੀ ਮੰਨਿਆ ਜਾਂਦਾ ਸੀ। ਕਬੀਰ ਦਾ ਮਨ ਰੱਬ ਦੀ ਸੇਵਾ ਅਤੇ ਗਰੀਬਾਂ ਦੀ ਮਦਦ ਵਿੱਚ ਰਮਿਆ ਰਹਿੰਦਾ ਸੀ। ਉਸ ਦੇ ਜੀਵਨ ਦਾ ਸਿਧਾਂਤ ਸਾਫ਼ ਸੀ: ਜੋ ਕੁਝ ਰੱਬ ਨੇ ਦਿੱਤਾ, ਉਸ ਵਿੱਚੋਂ ਕੁਝ ਹਿੱਸਾ ਉਹਨਾਂ ਨੂੰ ਵਾਪਸ ਦੇਣਾ ਜੋ ਇਸ ਦੇ ਲਾਇਕ ਹਨ। ਉਸਨੇ ਕਦੇ ਆਪਣੀ ਗਰੀਬੀ ਨੂੰ ਆਪਣੇ ਦਿਲ ਵਿੱਚ ਜਗ੍ਹਾ ਨਹੀਂ ਦਿੱਤੀ। ਉਹ ਹਮੇਸ਼ਾ ਮਿਹਨਤ ਕਰਦਾ, ਪਰ ਜੋ ਕੁਝ ਕਮਾਉਂਦਾ ਸੀ, ਉਸ ਵਿੱਚੋਂ ਅੱਧਾ ਗਰੀਬਾਂ ਨੂੰ ਦੇ ਦਿੰਦਾ। ਲੋਕ ਕਬੀਰ ਨੂੰ ਪਾਗਲ ਕਹਿੰਦੇ ਅਤੇ ਮਜ਼ਾਕ ਉਡਾਉਂਦੇ। ਆਪਣੀ ਜਿੰਨੀ ਮਿਹਨਤ ਦੀ ਕਮਾਈ ਹੈ, ਉਹ ਵੀ ਦੂਜਿਆਂ ਨੂੰ ਦੇ ਦਿੰਦਾ ਹੈ। ਇਹ ਚੰਗਿਆਈ ਕਦੇ ਰੱਖੀ ਨਹੀਂ ਜਾਵੇਗੀ, ਕਈ ਲੋਕ ਹੱਸਦੇ ਹੋਏ ਕਹਿੰਦੇ। ਪਰ ਕਬੀਰ ਹਮੇਸ਼ਾ ਹੱਸ ਕੇ ਕਹਿੰਦਾ, ਇਹ ਮੇਰੇ ਰੱਬ ਦੀ ਕਮਾਈ ਹੈ। ਰੱਬ ਨੇ ਮੈਨੂੰ ਦਾਤ ਦਿੱਤੀ ਹੈ, ਤਾਂ ਮੇਰਾ ਧਰਮ ਹੈ ਕਿ ਮੈਂ ਇਸ ਨੂੰ ਸਾਂਝਾ ਕਰਾਂ। ਪਿੰਡ ਵਿੱਚ ਇੱਕ ਹੋਰ ਵਿਅਕਤੀ ਸੀ, ਜਿਸ ਦਾ ਨਾਂ ਰਾਘਵ ਸੀ। ਰਾਘਵ ਪਿੰਡ ਦਾ ਸਭ ਤੋਂ ਅਮੀਰ ਅਤੇ ਘਮੰਡੀ ਜ਼ਮੀਂਦਾਰ ਸੀ। ਉਸਨੇ ਆਪਣੀ ਦੌਲਤ ਬਹੁਤ ਹੀ ਧੋਖੇਬਾਜ਼ੀ ਅਤੇ ਬੁਰੇ ਕੰਮਾਂ ਰਾਹੀਂ ਹਾਸਲ ਕੀਤੀ ਸੀ। ਉਹ ਹਮੇਸ਼ਾ ਕਹਿੰਦਾ ਸੀ, ਸੱਚ ਅਤੇ ਚੰਗਿਆਈ ਨਾਲ ਕੋਈ ਦੌਲਤ ਨਹੀਂ ਕਮਾਈ ਜਾ ਸਕਦੀ। ਦੁਨੀਆ ਪੈਸੇ ਨਾਲ ਚੱਲਦੀ ਹੈ, ਨਾ ਕਿ ਚੰਗੇ ਕਿਰਦਾਰ ਨਾਲ। ਰਾਘਵ ਕਬੀਰ ਨੂੰ ਹਮੇਸ਼ਾ ਹੇਠਾਂ ਵੇਖਦਾ ਸੀ। ਇੱਕ ਦਿਨ ਰਾਘਵ ਨੇ ਕਬੀਰ ਨੂੰ ਮਜ਼ਾਕ ਬਣਾਉਣ ਦਾ ਫੈਸਲਾ ਕੀਤਾ। ਉਹ ਕਬੀਰ ਕੋਲ ਗਿਆ ਅਤੇ ਕਿਹਾ, ਕਬੀਰ, ਰੱਬ ਤੇਰਾ ਸਾਥ ਨਹੀਂ ਦੇ ਰਿਹਾ। ਤੂੰ ਚੰਗਾ ਬਣਨ ਦੀ ਤਕੜੀ ਵਿੱਚ ਆਪਣਾ ਸਭ ਕੁਝ ਗੁਆ ਰਿਹਾ ਹੈ। ਮੈਂ 4 ਦਿਨਾਂ ਵਿੱਚ ਦਿਖਾਵਾਂਗਾ ਕਿ ਰੱਬ ਮੌਜੂਦ ਨਹੀਂ ਹੈ। ਕਬੀਰ ਕਹਿੰਦਾ, ਤੁਸੀਂ ਦਿਖਾਓ, ਪਰ ਮੈਨੂੰ ਪੂਰਾ ਯਕੀਨ ਹੈ ਕਿ ਰੱਬ ਹਮੇਸ਼ਾ ਸੱਚੇ ਰਾਹ ਤੇ ਚੱਲਣ ਵਾਲਿਆਂ ਦਾ ਸਾਥ ਦੇਵੇਗਾ। ਉਸ ਦਾ ਮੌਜੂਦਗੀ ਸਮਝਣ ਲਈ ਸਬਰ ਅਤੇ ਭਰੋਸਾ ਚਾਹੀਦਾ ਹੈ। ਰਾਘਵ ਕਹਿੰਦਾ, 4 ਦਿਨਾਂ ਵਿੱਚ ਤੇਰਾ ਇਹ ਸਬਰ ਅਤੇ ਯਕੀਨ ਵੀ ਹਿੱਲ ਜਾਵੇਗਾ, ਤੂੰ ਬਸ ਦੇਖਦਾ ਜਾ। ਅਗਲੇ ਦਿਨ ਰਾਘਵ ਨੇ ਆਪਣੀ ਪਹਿਲੀ ਚਾਲ ਚਲੀ। ਰਾਘਵ ਆਪਣੇ ਨੌਕਰਾਂ ਨੂੰ ਕਹਿੰਦਾ, ਜਾਓ ਅਤੇ ਕਬੀਰ ਦਾ ਘਰ ਸਾੜ ਦਿਓ। ਰਾਤ ਦੇ ਹਨੇਰੇ ਵਿੱਚ ਕਬੀਰ ਦਾ ਛੋਟਾ ਜਿਹਾ ਮਕਾਨ, ਜੋ ਉਹਨਾਂ ਦੇ ਪਿਆਰ ਅਤੇ ਸਾਦਗੀ ਦਾ ਮਿਸਾਲ ਸੀ, ਅੱਗ ਵਿੱਚ ਸੁਆਹ ਹੋ ਗਿਆ। ਸਵੇਰੇ ਜਦ ਪਿੰਡ ਦੇ ਲੋਕ ਇਹ ਦੇਖਣ ਆਏ, ਉਹ ਕਹਿੰਦੇ, ਵੇਖੋ, ਇਹ ਚੰਗਿਆਈ ਦਾ ਨਤੀਜਾ ਹੈ, ਇਹ ਸਭ ਕੁਝ ਗੁਆ ਬੈਠਾ। ਕਬੀਰ, ਜੋ ਸੜੇ ਹੋਏ ਘਰ ਦੇ ਬਾਹਰ ਖੜਾ ਸੀ, ਹੌਲੀ-ਹੌਲੀ ਹੱਸਦਾ ਬੋਲਿਆ, ਇਹ ਮੇਰੇ ਰੱਬ ਦੀ ਮਰਜ਼ੀ ਹੈ। ਜਦ ਉਹ ਸਭ ਕੁਝ ਖਤਮ ਕਰ ਦਿੰਦਾ ਹੈ, ਉਸ ਦਾ ਮਤਲਬ ਹੁੰਦਾ ਹੈ ਕਿ ਉਹ ਮੈਨੂੰ ਕੁਝ ਵੱਡਾ ਦੇਣ ਵਾਲਾ ਹੈ।
ਕਬੀਰ ਦੇ ਇਹ ਸ਼ਬਦ ਉਸ ਦੇ ਸੱਚੇ ਯਕੀਨ ਅਤੇ ਸਬਰ ਦਾ ਪ੍ਰਤੀਕ ਸਨ। ਉਹਨਾਂ ਨੇ ਆਪਣੇ ਸੜੇ ਹੋਏ ਘਰ ਦੇ ਬਾਹਰ ਹੀ ਧਰਤੀ ਤੇ ਬੈਠ ਕੇ ਆਪਣੇ ਹਾਲਾਤਾਂ ਲਈ ਰੱਬ ਦਾ ਧੰਨਵਾਦ ਕੀਤਾ। ਉਹ ਕਹਿੰਦੇ ਰਹੇ, ਮੈਨੂੰ ਪੱਕਾ ਯਕੀਨ ਹੈ ਕਿ ਇਹ ਮੇਰੇ ਲਈ ਕਿਸੇ ਵੱਡੇ ਮੌਕੇ ਦੀ ਸ਼ੁਰੂਆਤ ਹੈ। ਰੱਬ ਹਮੇਸ਼ਾ ਸੱਚਾ ਹੈ ਅਤੇ ਉਸ ਦਾ ਨਿਆਂ ਕਦੇ ਦੇਰ ਨਹੀਂ ਕਰਦਾ। ਇਸੇ ਵਿਚਾਰ ਨਾਲ ਕਬੀਰ ਨੇ ਆਪਣਾ ਸਦਕਾ ਜਾਰੀ ਰੱਖਿਆ। ਰਾਘਵ, ਜੋ ਕਬੀਰ ਦੀ ਸ਼ਾਂਤੀ ਅਤੇ ਭਰੋਸੇ ਨੂੰ ਦੇਖ ਰਿਹਾ ਸੀ, ਉਸ ਦੇ ਦਿਲ ਵਿੱਚ ਕੁਝ ਹੋਰ ਹੀ ਚਾਲਾਂ ਬੁਣ ਰਹੀਆਂ ਸਨ। ਉਸ ਦੇ ਅੰਦਰ ਹਮੇਸ਼ਾ ਇਹ ਚਾਹਤ ਸੀ ਕਿ ਉਹ ਕਬੀਰ ਦੇ ਸਬਰ ਅਤੇ ਯਕੀਨ ਨੂੰ ਤੋੜ ਦੇਵੇ। ਉਸ ਨੇ ਆਪਣੀ ਅਗਲੀ ਚਾਲ ਦੇ ਤਹਿਤ ਕਬੀਰ ਦੀ ਗੁਜ਼ਰ ਬਸਰ ਲਈ ਕੁਝ ਰਹਿੰਦ ਖੂੰਹਦ ਕਮਾਈ ਦੇ ਮੂਲ ਸਰੋਤਾਂ ਨੂੰ ਨਸ਼ਟ ਕਰਨ ਦੀ ਯੋਜਨਾ ਬਣਾਈ। ਕਬੀਰ, ਜੋ ਹਰੇਕ ਗਰੀਬ ਦਾ ਸਹਾਰਾ ਸੀ ਅਤੇ ਆਪਣੇ ਕੰਮਾਂ ਵਿੱਚ ਮਗਨ ਰਹਿੰਦਾ ਸੀ, ਰਾਘਵ ਨੇ ਉਸ ਦੇ ਵਪਾਰ ਨੂੰ ਨੁਕਸਾਨ ਪਹੁੰਚਾਉਣ ਦਾ ਆਦੇਸ਼ ਦਿੱਤਾ। ਉਸ ਦੇ ਨੌਕਰਾਂ ਨੇ ਰਾਤ ਨੂੰ ਉਹਨਾਂ ਦੇ ਮਸ਼ੀਨਾਂ ਅਤੇ ਸਮਾਨਾਂ ਨੂੰ ਤਬਾਹ ਕਰ ਦਿੱਤਾ, ਜਿਸ ਨਾਲ ਕਬੀਰ ਦੀ ਆਮਦਨੀ ਦਾ ਇਕੱਲਾ ਜਰੀਆ ਖਤਮ ਹੋ ਗਿਆ। ਸਵੇਰੇ ਜਦ ਕਬੀਰ ਨੇ ਇਹ ਸਾਰਾ ਨਜ਼ਾਰਾ ਦੇਖਿਆ, ਉਸ ਨੇ ਅਫਸੋਸ ਕਰਦੇ ਹੋਏ ਵੀ ਧੀਰਜ ਨਹੀਂ ਛੱਡਿਆ। ਪਿੰਡ ਦੇ ਲੋਕਾਂ ਨੇ ਪੁੱਛਿਆ, ਹੁਣ ਤੂੰ ਕੀ ਕਰੇਂਗਾ ਕਬੀਰ? ਤੇਰੇ ਕੋਲ ਨਾ ਘਰ ਹੈ, ਨਾ ਰੋਟੀ ਕਮਾਉਣ ਦਾ ਕੋਈ ਜਰੀਆ। ਰੱਬ ਤੇ ਤੈਨੂੰ ਅਜੇ ਵੀ ਭਰੋਸਾ ਹੈ? ਕਬੀਰ ਹੌਲੀ-ਹੌਲੀ ਮੁਸਕਰਾਇਆ ਅਤੇ ਬੋਲਾ, ਰੱਬ ਉੱਤੇ ਮੇਰਾ ਭਰੋਸਾ ਅਟਲ ਹੈ। ਉਸ ਦੀ ਯੋਜਨਾ ਮੇਰੀ ਸੋਚ ਤੋਂ ਵੱਡੀ ਹੈ। ਮੈਂ ਸਿਰਫ ਸੱਚ ਦੇ ਰਾਹ ਤੇ ਚੱਲਣਾ ਹੈ ਅਤੇ ਉਸ ਦੇ ਨਿਆਂ ਦੀ ਉਡੀਕ ਕਰਨੀ ਹੈ। ਉਸ ਦੇ ਇਹ ਸ਼ਬਦ ਸਿਰਫ ਸ਼ਬਦ ਨਹੀਂ ਸਨ, ਉਹ ਇੱਕ ਪ੍ਰੇਰਨਾ ਸਨ ਜੋ ਪਿੰਡ ਦੇ ਕਈ ਲੋਕਾਂ ਦੇ ਦਿਲਾਂ ਵਿੱਚ ਉਮੀਦ ਦਾ ਦੀਪ ਜਗਾ ਰਹੇ ਸਨ। ਜਦ ਰਾਘਵ ਨੇ ਸੋਚਿਆ ਕਿ ਉਸ ਦੀ ਚਾਲਾਂ ਕਾਮਯਾਬ ਹੋ ਰਹੀਆਂ ਹਨ ਅਤੇ ਕਬੀਰ ਦਾ ਭਰੋਸਾ ਹਿਲ ਰਿਹਾ ਹੈ, ਕੁਦਰਤ ਨੇ ਆਪਣੀ ਮਜ਼ਬੂਤ ਮੌਜੂਦਗੀ ਦਾ ਅਹਿਸਾਸ ਕਰਵਾਇਆ। ਤੀਜਾ ਦਿਨ ਇੱਕ ਨਵੀਂ ਸਵੇਰ ਦੇ ਚਮਤਕਾਰ ਨਾਲ ਸ਼ੁਰੂ ਹੋਇਆ। ਸਵੇਰ ਕਬੀਰ ਦਰਿਆ ਦੇ ਕੰਢੇ ਤੇ ਗਿਆ। ਇਸ ਦਰਿਆ ਦਾ ਪਾਣੀ ਹਮੇਸ਼ਾ ਉਸ ਦੇ ਮਨ ਨੂੰ ਸ਼ਾਂਤੀ ਦਿੰਦਾ ਸੀ। ਜਦ ਕਬੀਰ ਆਪਣੀ ਮਹਿਲ ਦੀ ਨੌਕਰੀ ਵਿੱਚ ਵਿਖੇ ਇਕੱਠੇ ਪਾਣੀ ਦੇ ਕੰਮ ਕਰ ਰਿਹਾ ਸੀ, ਉਸ ਦੀ ਨਿਗਾਹ ਅਚਾਨਕ ਮਿੱਟੀ 'ਚ ਕੁਝ ਚਮਕਦਿਆਂ ਪਈ। ਪਹਿਲਾਂ ਤਾਂ ਉਸਨੇ ਸੋਚਿਆ ਕਿ ਇਹ ਸੂਰਜ ਦੀ ਰੋਸ਼ਨੀ ਦਾ ਅਧੂਰਾ ਪਰਛਾਵਾਂ ਹੈ, ਪਰ ਜਦ ਉਹ ਨੇੜੇ ਗਿਆ, ਉਸਨੇ ਦੇਖਿਆ ਕਿ ਮਿੱਟੀ ਵਿੱਚੋਂ ਕੁਝ ਸੋਨੇ ਵਰਗੀ ਚਮਕ ਰਹੀ ਸੀ। ਉਸ ਦਾ ਦਿਲ ਕੁਦਰਤੀ ਤੌਰ ਤੇ ਚੌਕਸੀ ਨਾਲ ਭਰ ਗਿਆ, ਪਰ ਉਸਨੇ ਹੌਲੀ-ਹੌਲੀ ਮਿੱਟੀ ਖੁਦਾਈ। ਜਦ ਮਿੱਟੀ ਨੂੰ ਹਟਾਇਆ ਗਿਆ, ਉਸ ਦੇ ਸਾਹਮਣੇ ਇੱਕ ਪੁਰਾਣਾ ਸੰਦੂਕ ਆ ਗਿਆ। ਇਹ ਸੰਦੂਕ ਇੱਕ ਪੁਰਾਣੇ ਕਸ਼ਤੀ ਦੀ ਬਾਕੀਅਤ ਲੱਗਦੀ ਸੀ। ਕਬੀਰ ਨੇ ਜਦ ਇਸ ਸੰਦੂਕ ਨੂੰ ਖੋਲ੍ਹਿਆ, ਉਹ ਅੱਖਾਂ ਚਮਕਦੀਆਂ ਰਹਿ ਗਈਆਂ। ਇਸ ਸੰਦੂਕ ਵਿੱਚ ਸੋਨਾ, ਹੀਰੇ ਅਤੇ ਕੀਮਤੀ ਜਵਾਹਰਾਤ ਭਰੇ ਹੋਏ ਸਨ। ਇਹ ਸੰਦੂਕ ਸਦੀਆਂ ਪਹਿਲਾਂ ਇਸ ਦਰਿਆ ਵਿੱਚ ਡੁੱਬ ਗਈ ਕਿਸੇ ਖਜ਼ਾਨੇ ਵਾਲੀ ਕਸ਼ਤੀ ਦਾ ਹਿੱਸਾ ਸੀ। ਕਬੀਰ ਦੀ ਨਿਗਾਹ ਉਸ ਦੌਲਤ ਤੇ ਪਈ, ਪਰ ਉਸ ਦੇ ਦਿਲ ਵਿੱਚ ਇੱਕ ਲੋਭ ਦਾ ਰਤਾ ਵੀ ਨਹੀਂ ਜਾਗਿਆ। ਉਸ ਦੇ ਮਨ ਨੇ ਤੁਰੰਤ ਸਿਰ ਨਿਵਾਇਆ ਅਤੇ ਕਿਹਾ, ਇਹ ਮੇਰੇ ਰੱਬ ਦੀ ਕਮਾਈ ਹੈ। ਇਹ ਦੌਲਤ ਸਿਰਫ ਮੇਰੇ ਲਈ ਨਹੀਂ, ਇਹ ਪਿੰਡ ਦੇ ਗਰੀਬ ਲੋਕਾਂ ਦੀ ਸੇਵਾ ਲਈ ਹੈ। ਖਜ਼ਾਨੇ ਵਿੱਚ ਹੀਰੇ, ਸੋਨੇ ਅਤੇ ਕੀਮਤੀ ਪੱਥਰ ਭਰੇ ਹੋਏ ਸਨ।
ਇਸ ਦੌਰਾਨ ਪਿੰਡ ਦੇ ਘਮੰਡੀ ਜ਼ਮੀਂਦਾਰ ਰਾਘਵ ਦੇ ਦਿਲ ਵਿੱਚ ਖੁਸ਼ੀ ਦੀ ਲਹਿਰ ਚੱਲ ਰਹੀ ਸੀ। ਉਹ ਅੰਦਰ ਹੀ ਅੰਦਰ ਹੱਸਦਾ ਰਹਿੰਦਾ ਅਤੇ ਆਪਣੇ ਨੌਕਰਾਂ ਨੂੰ ਕਹਿੰਦਾ, ਇਹ ਕਬੀਰ ਆਖਰਕਾਰ ਮੰਨ ਲਵੇਗਾ ਕਿ ਕੋਈ ਰੱਬ ਮੌਜੂਦ ਨਹੀਂ, ਉਸ ਦੀ ਇਹ ਚੰਗਿਆਈ ਅਤੇ ਧਰਮ ਇੱਕ ਬੇਵਕੂਫੀ ਹੈ। ਜਿਵੇਂ ਹੀ ਖਜ਼ਾਨੇ ਦੀ ਖਬਰ ਪਿੰਡ 'ਚ ਫੈਲੀ, ਲੋਕ ਹੈਰਾਨ ਰਹੇ। ਕਈ ਕਹਿੰਦੇ, ਇਹ ਕਬੀਰ ਦੀ ਚੰਗਿਆਈ ਦਾ ਨਤੀਜਾ ਹੈ, ਰੱਬ ਉਸ ਦੇ ਨਾਲ ਹੈ। ਕਬੀਰ ਨੇ ਉਹ ਖਜ਼ਾਨਾ ਆਪਣੇ ਪਿੰਡ ਦੇ ਲੋਕਾਂ ਦੀ ਭਲਾਈ ਲਈ ਵਰਤਣ ਦਾ ਫੈਸਲਾ ਕੀਤਾ। ਉਹ ਸੋਚਦਾ ਰਿਹਾ ਕਿ ਇਹ ਦੌਲਤ ਮੇਰੇ ਪਿੰਡ ਦੇ ਗਰੀਬਾਂ ਦੇ ਸਿਰ ਉੱਤੇ ਛੱਤ ਬਣਾਉਣ ਲਈ ਵਰਤੀ ਜਾਏਗੀ। ਉਸਨੇ ਪਿੰਡ ਦੇ ਲੋਕਾਂ ਲਈ ਘਰ ਬਣਾਏ, ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਅਤੇ ਹਰ ਇੱਕ ਗਰੀਬ ਦੇ ਮੁਖ ਤੇ ਮੁਸਕਾਨ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ। ਇਹ ਦੌਲਤ ਮੇਰੀ ਨਹੀਂ ਹੈ, ਇਹ ਮੇਰੇ ਰੱਬ ਦੀ ਕਮਾਈ ਹੈ, ਜਿਸ ਨੂੰ ਉਹਨਾਂ ਲਈ ਵਰਤਣਾ ਚਾਹੀਦਾ ਹੈ ਜੋ ਇਸ ਦੇ ਹੱਕਦਾਰ ਹਨ। ਕਬੀਰ ਨੇ ਸਵਰਗ ਨੂੰ ਮੁੱਖ ਕਰਕੇ ਕਿਹਾ। ਇਹ ਖਜ਼ਾਨਾ ਕਬੀਰ ਲਈ ਇੱਕ ਦੌਲਤ ਸੀ, ਪਰ ਉਸਨੇ ਇਸ ਨੂੰ ਆਪਣੇ ਲਈ ਰੱਖਣ ਦੀ ਬਜਾਏ ਪਿੰਡ ਦੇ ਗਰੀਬਾਂ ਦੀ ਭਲਾਈ ਲਈ ਵਰਤਣ ਦਾ ਫੈਸਲਾ ਕੀਤਾ। ਉਸਨੇ ਖਜ਼ਾਨੇ ਦੀ ਰਕਮ ਨਾਲ ਨਵੇਂ ਘਰ ਬਣਾਏ, ਬੱਚਿਆਂ ਲਈ ਸਕੂਲ ਸ਼ੁਰੂ ਕੀਤਾ ਅਤੇ ਪਿੰਡ ਦੇ ਮਜ਼ਦੂਰਾਂ ਲਈ ਰੋਜ਼ਗਾਰ ਦੇ ਪ੍ਰਬੰਧ ਕੀਤੇ। ਕਬੀਰ ਦੀ ਇਸ ਚਮਤਕਾਰਕ ਕਹਾਣੀ ਨੇ ਸਾਬਤ ਕਰ ਦਿੱਤਾ ਕਿ ਰੱਬ ਹਮੇਸ਼ਾ ਸੱਚਾਈ ਦੇ ਨਾਲ ਹੈ। ਜਦ ਲੋਕਾਂ ਨੇ ਕਬੀਰ ਦੀ ਸਫਲਤਾ ਦੇਖੀ, ਉਹ ਹੈਰਾਨ ਰਹਿ ਗਏ ਅਤੇ ਕਹਿੰਦੇ ਰਹੇ, ਕਬੀਰ ਸੱਚਮੁੱਚ ਰੱਬ ਦਾ ਬੰਦਾ ਹੈ। ਜਦ ਖਜ਼ਾਨੇ ਦੀ ਖਬਰ ਪੂਰੇ ਪਿੰਡ ਵਿੱਚ ਫੈਲੀ, ਗਰੀਬ ਲੋਕਾਂ ਦੀਆਂ ਜ਼ਿੰਦਗੀਆਂ ਵਿੱਚ ਚਮਤਕਾਰਕ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਖਜ਼ਾਨੇ ਨੂੰ ਸਿਰਫ ਕਬੀਰ ਦੀ ਦੌਲਤ ਮੰਨਣ ਦੀ ਬਜਾਏ ਉਸਨੇ ਇਸ ਨੂੰ ਪਿੰਡ ਦੇ ਸਮੂਹ ਵਾਸੀਆਂ ਦੀ ਦੌਲਤ ਮੰਨਿਆ। ਸਭ ਤੋਂ ਪਹਿਲਾਂ ਕਬੀਰ ਨੇ ਉਹਨਾਂ ਗਰੀਬ ਪਰਿਵਾਰਾਂ ਲਈ ਘਰ ਬਣਵਾਏ ਜੋ ਸਾਲਾਂ ਤੋਂ ਟੁੱਟੇ-ਫੁੱਟੇ ਝੋਪੜਿਆਂ ਵਿੱਚ ਰਹਿ ਰਹੇ ਸਨ। ਉਹ ਘਰ ਬਹੁਤ ਹੀ ਮਜ਼ਬੂਤ ਅਤੇ ਆਰਾਮਦਾਇਕ ਸਨ, ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਵਿੱਚ ਸੱਚਮੁੱਚ ਇੱਕ ਨਵੀਂ ਰੌਸ਼ਨੀ ਭਰੀ। ਹਰ ਇੱਕ ਪਰਿਵਾਰ ਜੋ ਪਹਿਲਾਂ ਭੋਜਨ ਦੀ ਗਰੰਟੀ ਨਹੀਂ ਲੱਭ ਸਕਦਾ ਸੀ, ਹੁਣ ਰੋਟੀ, ਕੱਪੜੇ ਅਤੇ ਛੱਤ ਦੀ ਮਿਹਰਬਾਨੀ ਮਹਿਸੂਸ ਕਰ ਰਿਹਾ ਸੀ। ਉਸਨੇ ਇੱਕ ਵੱਡਾ ਕਾਰਖਾਨਾ ਬਣਵਾਇਆ ਜਿੱਥੇ ਹੱਥ ਨਾਲ ਬਣਨ ਵਾਲੇ ਸਾਮਾਨਾਂ ਦੀ ਬਣਾਵਟ ਕੀਤੀ ਜਾਣੀ ਸੀ। ਇਹ ਕਾਰਖਾਨਾ ਨਿਰੀ ਗਰੀਬ ਮਜ਼ਦੂਰਾਂ ਨੂੰ ਰੋਜ਼ਗਾਰ ਦੇਣ ਲਈ ਖੋਲ੍ਹਿਆ ਗਿਆ ਸੀ। ਜਿਸ ਪਿੰਡ ਵਿੱਚ ਲੋਕ ਮਹਿਲਾਂ ਵਿੱਚ ਜਾ ਕੇ ਸਿਰਫ ਨੌਕਰ ਬਣਨ ਦੇ ਸੁਪਨੇ ਦੇਖਦੇ ਸਨ, ਉਹ ਹੁਣ ਆਪਣੇ ਪਿੰਡ ਵਿੱਚ ਕੰਮ ਕਰਕੇ ਆਪਣੀ ਆਜ਼ਾਦੀ ਅਤੇ ਗਰਿਮਾ ਨਾਲ ਜੀ ਸਕਦੇ ਸਨ। ਹਰ ਮਹਿਲਾ ਜੋ ਪਹਿਲਾਂ ਸਿਰਫ ਘਰ ਦੇ ਕੰਮਾਂ ਵਿੱਚ ਜੁਟੀ ਰਹਿੰਦੀ ਸੀ, ਹੁਣ ਉਹ ਵੀ ਆਪਣਾ ਹਿੱਸਾ ਪਾਈ ਰਹੀ ਸੀ। ਪਿੰਡ ਦੇ ਬੱਚਿਆਂ ਲਈ ਵੀ ਕਬੀਰ ਨੇ ਇੱਕ ਸਕੂਲ ਸ਼ੁਰੂ ਕੀਤਾ ਜਿੱਥੇ ਉਹਨਾਂ ਨੂੰ ਮੁਫਤ ਵਿੱਦਿਆ ਪ੍ਰਦਾਨ ਕੀਤੀ ਜਾਂਦੀ ਸੀ। ਉਹਨਾਂ ਗਰੀਬ ਲੋਕਾਂ ਦੇ ਸੁਪਨੇ ਜੋ ਕਦੇ ਬੁਝ ਗਏ ਸਨ, ਹੁਣ ਦੁਬਾਰਾ ਜਨਮ ਲੈ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਆਸ ਦੀ ਚਮਕ ਵਾਪਸ ਆ ਗਈ ਸੀ। ਲੋਕ ਕਬੀਰ ਦੀ ਸੱਚਾਈ ਅਤੇ ਚੰਗਿਆਈ ਦੇ ਗੁਣ ਗਾਉਂਦੇ ਰਹਿੰਦੇ। ਹਰ ਕੋਈ ਕਹਿੰਦਾ, ਇਹ ਰੱਬ ਦਾ ਚਮਤਕਾਰ ਹੈ ਜੋ ਸਾਨੂੰ ਕਬੀਰ ਵਰਗਾ ਆਦਮੀ ਮਿਲਿਆ। ਪਿੰਡ ਦੇ ਹਰ ਇੱਕ ਘਰ ਵਿੱਚ ਖੁਸ਼ੀ ਦੀਆਂ ਘੰਟੀਆਂ ਵੱਜ ਰਹੀਆਂ ਸਨ। ਖਜ਼ਾਨੇ ਦੀ ਰਕਮ ਸਿਰਫ ਧਨ ਸੰਪਤੀ ਨਹੀਂ ਸੀ, ਇਹ ਪਿੰਡ ਦੇ ਗਰੀਬ ਲੋਕਾਂ ਲਈ ਇੱਕ ਨਵੀਂ ਸ਼ੁਰੂਆਤ ਸੀ।
ਰਾਘਵ, ਜੋ ਇਹ ਸਭ ਕੁਝ ਆਪਣੀਆਂ ਅੱਖਾਂ ਨਾਲ ਦੇਖ ਰਿਹਾ ਸੀ, ਹੁਣ ਉਸ ਦੇ ਮਨ ਵਿੱਚ ਗੈਰ ਵਿਸ਼ਵਾਸ ਦੀ ਇੱਕ ਭਾਰੀ ਲਹਿਰ ਦੌੜ ਰਹੀ ਸੀ। ਉਹ ਆਪਣੇ ਮਹਿਲ ਦੀ ਬਰਾਂਡੇ ਵਿੱਚ ਖੜ੍ਹਾ ਲੋਕਾਂ ਦੀਆਂ ਖੁਸ਼ੀਆਂ ਦੇ ਦ੍ਰਿਸ਼ਾਂ ਨੂੰ ਵੇਖਦਾ ਰਹਿੰਦਾ। ਉਸ ਦਾ ਦਿਲ ਅੰਦਰੋਂ ਸੜ ਰਿਹਾ ਸੀ। ਪਰ ਸਿਰਫ ਇਹ ਹੀ ਨਹੀਂ, ਕੁਦਰਤ ਉਸ ਦੇ ਨਾਲ ਵੀ ਖੇਡ ਰਹੀ ਸੀ। ਕਈ ਸਾਲਾਂ ਤੱਕ ਉਸ ਦੇ ਅਹੰਕਾਰ ਅਤੇ ਦੁਰਵਿਵਹਾਰ ਦੇ ਕਾਰਨ ਉਸ ਦੇ ਖਿਲਾਫ ਕਈ ਕਾਨੂੰਨੀ ਮਾਮਲੇ ਚੱਲ ਰਹੇ ਸਨ। ਖਜ਼ਾਨੇ ਦੀ ਖਬਰ ਦੇ ਕੁਝ ਦਿਨਾਂ ਬਾਅਦ ਸਰਕਾਰੀ ਅਧਿਕਾਰੀਆਂ ਨੇ ਉਸ ਦੀ ਜਾਇਦਾਦ ਨੂੰ ਜ਼ਬਤ ਕਰ ਲਿਆ। ਰਾਘਵ ਦੇ ਪਿੰਡ ਵਿੱਚ ਸਭ ਤੋਂ ਵੱਡੇ ਜ਼ਮੀਂਦਾਰ ਦੇ ਦਰਜੇ ਤੋਂ ਇੱਕ ਗਰੀਬ ਵਿਅਕਤੀ ਬਣਨ ਤੱਕ ਦਾ ਸਫ਼ਰ ਬਹੁਤ ਹੀ ਤੇਜ਼ ਅਤੇ ਚਮਤਕਾਰਕ ਰਿਹਾ। ਉਸ ਦੇ ਪੈਸੇ, ਮਲਾਂ ਅਤੇ ਖੇਤ ਉਸ ਤੋਂ ਖੋਹ ਲਏ ਗਏ। ਜੋ ਲੋਕ ਪਹਿਲਾਂ ਉਸ ਦੀ ਚਾਪਲੂਸੀ ਕਰਦੇ ਰਹਿੰਦੇ ਸਨ, ਹੁਣ ਉਸ ਤੋਂ ਦੂਰ ਭੱਜ ਰਹੇ ਸਨ। ਉਸ ਦੀ ਸਾਰੀ ਦੌਲਤ, ਜਿਸ ਤੇ ਉਹ ਮਾਣ ਕਰਦਾ ਸੀ, ਹੁਣ ਉਸ ਦੇ ਜੀਵਨ ਤੋਂ ਪੂਰੀ ਤਰ੍ਹਾਂ ਗਾਇਬ ਹੋ ਚੁੱਕੀ ਸੀ। ਰਾਘਵ ਦੇ ਦਿਨ ਬਹੁਤ ਹੀ ਬੁਰੇ ਚੱਲ ਰਹੇ ਸਨ। ਉਹ ਦਿਨ ਬਦਿਨ ਇੱਕ ਪਿਆਸੇ ਪੰਛੀ ਵਾਂਗ ਭਟਕ ਰਿਹਾ ਸੀ। ਖਾਣ ਪੀਣ ਲਈ ਵੀ ਉਸ ਨੂੰ ਲੋਕਾਂ ਤੇ ਆਸਰਿਤ ਰਹਿਣਾ ਪੈਂਦਾ ਸੀ। ਕਈ ਵਾਰ ਉਸ ਦੇ ਦਿਲ ਵਿੱਚ ਵਿਰੋਧ ਉੱਠਦਾ, ਪਰ ਉਸ ਨੂੰ ਹਮੇਸ਼ਾ ਆਪਣੀ ਗਲਤੀ ਦਾ ਅਹਿਸਾਸ ਹੁੰਦਾ। ਉਸ ਦੇ ਅੰਦਰ ਪਛਤਾਵਾ ਪੈਦਾ ਹੋ ਗਿਆ ਸੀ। ਇੱਕ ਦਿਨ ਜਦ ਰਾਘਵ ਦਾ ਹਾਲ ਪੂਰੀ ਤਰ੍ਹਾਂ ਬੇਹਾਲ ਹੋ ਗਿਆ, ਉਹ ਕਬੀਰ ਦੇ ਕੋਲ ਗਿਆ। ਉਸ ਦੇ ਚਿਹਰੇ ਤੇ ਸ਼ਰਮ ਅਤੇ ਅਫਸੋਸ ਦੇ ਚਿੰਨ੍ਹ ਸਾਫ਼ ਦਿਖਾਈ ਦੇ ਰਹੇ ਸਨ। ਰਾਘਵ ਦਾ ਮੋਟਾ ਅਹੰਕਾਰ ਹੁਣ ਇੱਕ ਮਿਹਨਤੀ ਮਜ਼ਦੂਰ ਵਰਗੇ ਵਿਅਕਤੀ ਦੇ ਚਿਹਰੇ 'ਚ ਬਦਲ ਗਿਆ ਸੀ। ਉਹ ਕਬੀਰ ਦੇ ਪੈਰਾਂ 'ਚ ਡਿੱਗ ਗਿਆ ਅਤੇ ਰੋਣ ਲੱਗ ਪਿਆ। "ਮੈਨੂੰ ਮਾਫ਼ ਕਰ ਦੇਵੋ ਕਬੀਰ," ਉਸ ਨੇ ਕਿਹਾ। "ਮੈਂ ਤੁਹਾਡੇ ਉੱਤੇ ਕਈ ਜ਼ੁਲਮ ਕੀਤੇ, ਤੁਹਾਡੇ ਉੱਤੇ ਹੱਸਿਆ, ਤੁਹਾਡੀ ਨਿੰਦਾ ਕੀਤੀ, ਪਰ ਤੁਹਾਡੇ ਸੱਚਾਈ ਦੇ ਰਾਹ ਨੇ ਮੈਨੂੰ ਦਿਖਾ ਦਿੱਤਾ ਕਿ ਮੈਂ ਕਿੰਨਾ ਗਲਤ ਕਰਦਾ ਰਿਹਾ।" ਰਾਘਵ ਦੇ ਅੰਸੂ ਧਰਤੀ ਤੇ ਡਿੱਗ ਰਹੇ ਸਨ, ਜਿਵੇਂ ਉਹ ਹਰ ਇੱਕ ਦਿਨ ਦੇ ਆਪਣੇ ਅਹੰਕਾਰ ਦੀ ਮਾਫੀ ਮੰਗ ਰਹੇ ਹੋਣ। ਕਬੀਰ ਨੇ ਉਸ ਨੂੰ ਹੌਲੀ-ਹੌਲੀ ਚੁੱਕਿਆ ਅਤੇ ਆਪਣੇ ਗਲ ਨਾਲ ਲਾ ਲਿਆ। ਉਸ ਨੇ ਕਿਹਾ, "ਰੱਬ ਹਮੇਸ਼ਾ ਸੱਚ ਦਾ ਸਾਥ ਦਿੰਦਾ ਹੈ। ਕਈ ਵਾਰ ਉਹ ਸਾਡੇ ਸਬਰ ਅਤੇ ਭਰੋਸੇ ਦੀ ਅਜ਼ਮਾਇਸ਼ ਕਰਦਾ ਹੈ, ਪਰ ਉਸ ਦਾ ਨਿਆਂ ਹਮੇਸ਼ਾ ਸੱਚਾ ਹੁੰਦਾ ਹੈ।" ਕਬੀਰ ਨੇ ਰਾਘਵ ਨੂੰ ਮਾਫ਼ ਕਰ ਦਿੱਤਾ, ਕਿਉਂਕਿ ਉਸ ਦਾ ਦਿਲ ਹਮੇਸ਼ਾ ਮਾਫ਼ ਕਰਨ ਵਾਲਾ ਸੀ। ਉਸ ਨੇ ਰਾਘਵ ਨੂੰ ਇੱਕ ਨਵੀਂ ਸ਼ੁਰੂਆਤ ਕਰਨ ਦੀ ਸਲਾਹ ਦਿੱਤੀ। ਰਾਘਵ ਨੇ ਕਬੀਰ ਦੀ ਗੱਲ ਸੁਣੀ ਅਤੇ ਆਪਣੇ ਜੀਵਨ ਨੂੰ ਬਦਲਣ ਦਾ ਫੈਸਲਾ ਕੀਤਾ। ਉਸਨੇ ਆਪਣੀ ਬਾਕੀ ਜ਼ਿੰਦਗੀ ਗਰੀਬਾਂ ਦੀ ਸੇਵਾ ਵਿੱਚ ਲਗਾ ਦਿੱਤੀ। ਉਹ ਕਬੀਰ ਦੇ ਪਾਸ ਆ ਕੇ ਸਿੱਖਿਆ ਲੈਂਦਾ ਸੀ ਕਿ ਚੰਗਿਆਈ, ਦਾਨ ਅਤੇ ਮਿਹਰਬਾਨੀ ਕਿਵੇਂ ਕੀਤੀ ਜਾਂਦੀ ਹੈ। ਪਿੰਡ ਦੇ ਲੋਕ, ਜੋ ਪਹਿਲਾਂ ਰਾਘਵ ਤੋਂ ਡਰਦੇ ਸਨ, ਹੁਣ ਉਸ ਦੇ ਪਾਸ ਆਉਣ ਲੱਗੇ। ਕਬੀਰ ਅਤੇ ਰਾਘਵ ਦੀ ਜੋੜੀ ਨੇ ਪਿੰਡ ਨੂੰ ਇੱਕ ਨਵੇਂ ਆਦਰਸ਼ ਵਿੱਚ ਬਦਲ ਦਿੱਤਾ। ਇਸ ਕਹਾਣੀ ਨੇ ਸਾਬਤ ਕਰ ਦਿੱਤਾ ਕਿ ਰੱਬ ਦੀ ਯੋਜਨਾ ਹਮੇਸ਼ਾ ਚੰਗਿਆਈ ਦੇ ਲਈ ਹੁੰਦੀ ਹੈ। ਦੁੱਖ ਅਤੇ ਤਕਲੀਫਾਂ ਸਾਡੀ ਆਜ਼ਮਾਇਸ਼ ਹਨ, ਪਰ ਸੱਚਾਈ ਅਤੇ ਸਬਰ ਹਮੇਸ਼ਾ ਜਿੱਤਦੇ ਹਨ।